ਇੱਕ ਕਲੋ ਕਲ ਸਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਇਹੋ ਜੋ ਪਤਾ ਨਹੀਂ ਜੇ ਕਿੰਨੇ ਕੀਤਾਣ ਇਹਨਾਂ ਕੋ ਰੰਜਿਸ਼ ਆ ਗਈ ਸੀ ਨਹੀਂ ਜੇ ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਜੀ ਆ ਹਾਂ ਜੀ ਰਾਤੀ ਆਇਆ ਆ ਹਾਂ ਜੀ ਆਇਆ ਹੈ ਵਾਹ ਬੱਚੇ ਕੋਈ ਨਹੀਂ ਹੈਗੇ ਬੀਬੀ ਚ ਲੱਗੀ ਇਹਦੇ ਹਾਂਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਭਰਾ ਮਾਰਦਾ ਹਾਂਜੀ ਲਖਾਈ ਉਹ ਭਰਾ ਨੇ ਕਿਤਾਬ ਪਤਾ ਲੱਗਾ ਸਾਨੂੰ ਸਾਨੂੰ ਪੂਜ ਦੇ ਮੁੰਡੇ ਨੇ ਫੋਨ ਕੀਤਾ ਹਲੇ ਇਹਨਾਂ ਦਾ ਝਗੜਾ ਹੋਇਆ ਸੀ ਦੋ ਕੁ ਦਿਨ ਹੋ ਗਏ ਪਹਿਲਾਂ ਮੁੰਡੇ ਦਾ ਨਾਮ ਤੇ ਪਰੈਟੀ ਹੈ ਪਿੰਡ ਦੇ ਨੇ ਹਾਂਜੀ ਉਹਨੇ ਮੁੰਡੇ ਮੱਡੇ ਸਿੱਧੇ ਇੱਕ ਦਿਨ ਹਥਿਆਰ ਧੁਰ ਲੈ ਕੇ ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਘਰ ਚ ਲੋ ਆਂਦੇ ਵੀ ਨਹੀਂ ਆਹੀ ਨਹੀਂ ਕੋਈ ਗੱਲ ਕਰਦੇ ਪਰ ਹੁਣ ਇਹ ਪਤਾ ਨਹੀਂ ਹੁਣ ਇਸੇ ਰੰਝੇ ਚ ਕੀ ਇਹਦੀ ਹੈਗੀ 21 ਸਾਲ ਕਦੋਂ ਵੀ ਘਰੋਂ ਗਿਆ ਸੀ ਕਰੋ ਸਾਮੀ ਗਿਆ ਸੀ 6 ਵਜੇ ਨੇ ਲੈ ਆ ਮੜਾ ਨਹੀਂ ਨਹੀਂ ਕੀ ਕਹਿ ਕੇ ਗਿਆ ਕਰੋ ਨਹੀਂ ਕਹਿੰਦੇ ਆਗੇ ਸੈਰ ਹੋ ਗਏ ਤੁਹਾਨੂੰ ਕੋਈ ਪਤਾ ਲੱਗਾਇਆ ਇਹ ਸਾਨੂੰ ਹੁਣ ਪਤਾ ਲੱਗਾ ਜੀ ਅਸੀਂ ਕੰਮ ਤੇ ਲੱਗੇ ਹੁਣ ਇਹ ਕੰਮ ਤੇ ਪਤਾ ਲੱਗਾ ਵੀ ਛੱਟਾਂ ਲੱਗੀਆਂ ਵੀ ਇਹਨੂੰ ਇੱਥੇ ਇੱਥੇ ਤੇ ਇਹਦੀ ਪੂਆ ਪੂਆ ਆਇਆ ਹਾਂਜੀ ਇਹ ਰਸਤੇ 'ਚ ਇਹ ਕੰਮ ਹੋਇਆ ਵਾ ਪੂਆ ਤਾਂ ਪਿੰਡ ਵੀ ਲੱਗੇ ਦੂਰ ਆ ਥੋੜੀ ਜਾ ਪਿੰਡ ਆ ਉਹ ਹਾਂਜੀ ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਫੋਨ ਵੀ ਲੱਗੇ ਆਦਾ ਫੋਨ ਵੀ ਇਹਦਾ ਕੋਲ ਨਹੀਂ ਹਗਾਇਆ ਬਤ ਫੋਨ ਫੋਨ ਕੋਈ ਕੁਝ ਉਹ ਹੋਣਗੇ ਜਿੰਨਾ ਮਾਰਿਆ ਉਹਦੇ ਕੋਲ ਫੋਨ ਹੋ ਕੇ ਚਾਏ ਭਾਜੀ ਆਪਣਾ ਨਾਮ ਦੱਸੋ ਮੈਂ ਰਣਜੀਤ ਸਿੰਘ ਪਿੰਡ ਹਰਦੋ ਝੰਡੇ ਸਰਪੰਚ ਸਾਹਿਬ ਇਹ ਜੋ ਅਜਦਾ ਵਾਕਿਆ ਹੋਇਆ ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ ਲਗਭਗ ਉਮਰ 30 ਸਾਲ ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਪੀ ਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇਥੇ ਡੈਥ ਹੋ ਗਈ। ਇਦਾਂ ਹੋਈ ਜਿਹੜਾ ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤਾਂ ਗੋਲੀ ਮਾਰ ਗਿਆ ਦਿਲ 'ਚ, ਛਾਤੀ 'ਚ। ਹਾਂਜੀ। ਝਗੜੇ, ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਆਇਆ ਹੋ ਜਾਗਾ। ਕੱਲ ਅਜੇ ਪਿੰਡ ਚੰਗਾਪਲਾ ਤੁਰਿਆ ਫਿਰਨ ਰਿਆ ਸੀ। ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆ ਗੱਲ। ਕੰਪਲੇਨ ਪੁਲਿਸ ਕੋ ਪਹੁੰਚ ਗਈ ਹੈ ਜੀ। ਪੁਲਿਸ ਨੂੰ ਕਰਤੀ ਕੰਪਲੇਨ। ਇੱਥੇ ਇੱਕ ਤਕਰੀਬਨ ਸਾਨੂੰ 9:30 ਵੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ ਅਸੀਂ ਹੁਣ ਮੌਕੇ ਤੇ ਪਹੁੰਚੇ ਇੱਥੇ ਮੇਰੀ ਟੀਮ ਪਹੁੰਚੀ ਐ ਐਸ ਐਚਓ ਸਾਹਿਬ ਸਿਵਲ ਲਾਈਨ ਤਾਂ ਮੌਕੇ ਤੇ ਹੀ ਰਿਪੋਰਟ ਕਰ ਰਹੇ ਆ ਇਹਦੇ ਵਿੱਚ ਇਹ ਵਿਜੇ ਆ son of ਸੁਲੱਖਣ ਸਿੰਘ ਹਰ ਦੋ ਘੰਟੇ ਦਾ ਰਹਿਣ ਵਾਲਾ ਜੀ ਇਹਦੀ ਡੈੱਡ ਬੋਡੀ ਹੈ ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ ਉਹਦੀ ਛਾਤੀ 'ਚ ਗੋਲੀ ਆ ਜੀ ਲੈਫਟ ਸਾਈਡ ਤੇ